ਰਾਤ ਕਰਿਆ ਇਹਦੀ ਖਾਲੀ ਸਟੋਰ 'ਚ, ਜਿਹੜਾ ਬੀਜ ਲਾਉਣਾ ਸੀ ਆਪਾਂ ਲਾਇਆ ਇਹਦੀ, ਤੇ ਅੱਜ ਸਵੇਰੇ ਫੇਰ ਲਿਆ ਟਰਾਲੀ ਗ੍ਰੇਡਰ ਤੇ। ਤੇ ਇੱਕ ਦੋ ਟਰਾਲੀਆਂ ਦਾ ਮਾਲ ਹੋਰ ਪਿਆ ਆਪਣੇ ਉਰੇ ਗ੍ਰੇਡਰ ਤੇ ਹਰੇ ਬਾਰਦਾਨੇ 'ਚ, ਇਹ ਲੋਡ ਕਰਵਾ ਕੇ ਵੀ ਸਟੋਰ ਲਾਉਣਾ ਹੈ। LR ਦਾ ਰਾਸਣ ਆ ਇਹ ਸਾਰਾ ਹੀ, ਜਿੰਨਾ ਵੀ ਹਰਾ ਥੈਲਾ ਪਿਆ। ਤੇ ਬਾਕੀ ਇੱਧਰ ਗੋਲੀ ਵੀ ਪਈ ਹੋਣੀ ਆ, ਉਹ ਵੀ ਪਿਆ ਆਪਣਾ ਪਰੇ ਚਿੱਟੇ ਥੈਲੇ ਵਾਲਾ। ਬਾਕੀ ਲੋਡ ਕਰਵਾਉਂਦੇ ਆ ਲੇਬਰ ਤੋਂ। ਆ ਵੀ ਆਪਣਾ ਹੀ ਪਿਆ ਡੀਅਰ ਪੋਟੈਟੋ। ਇਹ ਹੈਗੀ ਆ ਗੋਲੀ LR ਦੀ ਸਾਰੀ, ਜਿੰਨੇ ਵੀ ਚਿੱਟੇ ਬੈਗ ਨੇ। ਤੇ ਗ੍ਰੇਡਰ ਚੱਲ ਰਿਹਾ, ਇਹ ਵੀ ਆਪਣਾ ਹੀ ਮਾਲ ਮੈਨੂੰ ਲੱਗਦਾ ਗ੍ਰੇਡਰ ਹੋ ਰਿਹਾ ਚਿਪਸ ਸੋਨਾ ਥ੍ਰੀ। ਤੇ ਹਜੇ ਇੱਕ ਟਰਾਲੀ ਆ ਖੜੀ ਆ, ਤੇ ਵੀਰੇ ਹੁਣੀ ਖੜੇ ਨੇ ਇੱਧਰ। ਚਲੋ ਲੋਡ ਕਰਵਾ ਕੇ ਫਿਰ ਲੈ ਕੇ ਚੱਲਦੇ ਆ ਉੱਧਰ, ਦੇਖਦੇ ਆ। ਚੱਲਦਾ ਇਹ ਗ੍ਰੇਡਰ ਦਾ ਕੰਮ ਮਾਰੋ ਮਾਰ, ਤੇ ਸਾਡੇ ਏਰੀਏ ਤਕਰੀਬਨ ਕੰਮ ਲਵੀ ਲੱਗ ਚੱਲਿਆ। ਬਸ ਪੰਜ ਦਸ ਦਿਨ ਦਾ ਕੰਮ ਹੋਰ ਆ, ਆਲੂ ਦੀ ਪਟਾਈ ਦਾ ਗ੍ਰੇਡਰ ਗਰੂਡਰ ਸਾਰਾ ਕੁਝ ਬੰਦ ਹੋ ਜਾਣਾ। ਤੇ ਬਾਕੀ ਸਟੋਰ ਸਾਡੇ ਏਰੀਏ 'ਚ ਫੁੱਲ ਨੇ, ਕੰਪਨੀ ਵਾਲਿਆਂ ਨੇ ਲਏ ਹੋਏ ਨੇ, ਜਿਵੇਂ ਬਾਲਾ ਜੀ ਹੋ ਗਈ ਤੇ I T C, ਸਾਰਿਆਂ ਨੇ ਸਟੋਰ ਬੁੱਕ ਹੋਏ ਨੇ। ਤਾਂ ਹੀ ਆਪਾਂ ਨੂੰ ਜਾ ਕੇ ਦੂਰ ਲਾਉਣਾ ਪੈਂਦਾ ਦਸ ਪੰਦਰਾਂ ਕਿਲੋਮੀਟਰ 'ਤੇ। ਉਹ ਵੀ ਨਵਾਂ ਬਣਿਆ ਸਟੋਰ ਤਾਂ ਜਗ੍ਹਾ ਮਿਲ ਗਈ ਉੱਥੇ ਲਾਉਣ ਨੂੰ, ਨਹੀਂ ਬਹੁਤ ਮੁਸ਼ਕਲ ਦੀ ਕੰਮ। ਨਾਭੇ ਏਰੀਏ 'ਚ ਹਲੇ ਖਾਲੀ ਪਏ ਨੇ ਸਟੋਰ, ਉੱਧਰ ਤਾਂ ਮੰਨ ਲਓ ਇਕੱਲੇ ਇਕੱਲੇ ਸਟੋਰ 'ਚ ਵੀਹ ਵੀਹ ਹਜ਼ਾਰ ਰੁਪਈਆ, ਵੀਹ ਵੀਹ ਹਜ਼ਾਰ ਗੱਟਾ ਲੱਗਿਆ ਏ, ਤੇ ਉਹ ਆਪਾਂ ਨੂੰ ਪੈਂਦਾ ਉੱਧਰ ਦੂਰ। ਬਾਕੀ ਹੁਣ ਚੱਲਦੀ ਆ ਇਸ ਟਾਈਮ ਪਟਾਈ ਡਾਇਮੰਡ ਡੂਮੰਡ ਦੀ, ਸੋਨਾ ਵਨ ਥ੍ਰੀ ਦੀ, ਇਹ ਚੱਲਦੀਆਂ ਨੇ ਪਟਾਈਆਂ। LR ਦੀਆਂ ਤਾਂ ਤਕਰੀਬਨ ਖਤਮ ਹੋ ਚੱਲੀਆਂ। ਬਾਕੀ ਟਰਾਲੀ ਹੋ ਗਈ ਆ ਵੀ ਖਾਲੀ, ਤੇ ਫਿਰ ਲੇਬਰ ਤੋਂ ਲੋਡ ਕਰਵਾਉਂਦੇ ਆ ਟਰਾਲੀ। ਉਹ ਖੜੀ ਆ ਸਾਹਮਣੇ ਟਰਾਲੀ ਆਪਣੀ। ਹਾਂ ਜੀ, ਲਾਗੇ ਗ੍ਰੇਡਰ ਤੋਂ ਟਰਾਲੀ ਲੋਡ ਕਰਨ ਡਾਇਮੰਡ ਦੀ, ਤੇ ਇਹ ਵੀ ਆਪਾਂ ਸਟੋਰ ਕਰਨਾ। ਟਰਾਲੀ ਭਰੇ ਤੋਂ ਬਾਅਦ ਫਿਰ ਲੈ ਕੇ ਚੱਲਦੇ ਆ ਸਟੋਰ 'ਚ। ਤੇ ਉੱਧਰ ਮੱਕੀ ਨੂੰ ਪਾਣੀ ਵੀ ਲਾਉਣਾ ਅੱਜ ਆਪਾਂ, ਲਾਈਟ ਆਊਗੀ ਦਸ ਵਜੇ। ਤੇ ਪੰਜਾਹ ਪੰਜਾਹ ਦੀਆਂ ਢਾਂਗਾਂ ਲਾਉਣੀਆਂ ਨੇ ਆਪਾਂ, ਇਹ 'ਚ ਅੱਠ ਢਾਂਗਾਂ ਲੱਗ ਜਾਂਦੀਆਂ ਨੇ, ਕੋਈ ਸਮਝ ਲਓ ਚਾਰ ਸੌ ਗੱਟਾ ਪੈ ਜੂ ਟਰਾਲੀ 'ਚ। ਤੇ ਜਿਹੜਾ ਆਲੂ ਬਚੂਗਾ ਹੋਰ ਬੀਜ ਵਾਲਾ ਜਾਂ ਰਾਸਣ ਜਿਹੜਾ ਸਟੋਰ ਲਾਉਣਾ ਹੈ, ਇੱਕ ਗੇੜਾ ਹੋਰ ਲਾ ਦਾਂਗੇ। ਤੇ ਦੂਆ ਟਰੈਕਟਰ ਖੜਾ ਆਪਣਾ ਪਿੰਡੇ, ਬਾਕੀ ਵੀਰਾ ਦੇਖ ਰਿਹਾ ਵੀ ਕਿਹੜਾ ਚੱਕਣਾ, ਕਿਹੜਾ ਰੱਖਣਾ ਏ, ਉਸ ਹਿਸਾਬ ਨਾਲ ਫਿਰ ਲਾਵਾਂਗੇ ਸਟੋਰ। ਲੱਗੀ ਹੋਈ ਆ ਲੇਬਰ, ਖੜਾ ਉਣੱਤਰ ਝੋਟਾ ਆਪਣਾ। ਕੱਲ੍ਹ ਟਰਾਲੀ ਗਈ ਸੀ ਫਸ ਸਟੋਰ 'ਚ, ਫਿਰ ਦੂਜੀ ਟਰਾਲੀ 'ਚ ਪਲਟੀ ਮਾਰੀ ਤਾਂ ਨਿਕਲੀ ਆ। ਬਹੁਤ ਜ਼ਿਆਦਾ ਮੁਸ਼ਕਲ ਹੋਈ ਉੱਥੇ। ਬਾਕੀ ਇਹਦੇ ਆਪਾਂ ਵੇਟ ਪਾਉਣਾ ਇੱਕ ਦੋ ਦਿਨ ਤੱਕ। ਵੇਟਾਂ ਕਰਕੇ ਜਦੋਂ ਟਰਾਲੀ ਫਸ ਜਾਂਦੀ ਆ, ਟਰੈਕਟਰ ਮੂਹਰਲੇ ਟਾਇਰ ਘੱਟੇ ਜ਼ੋਰ ਮਾਰਦੇ ਨੇ, ਇੱਕ ਟਰੈਕਟਰ ਮੂਹਰੋਂ ਜ਼ਿਆਦਾ ਖੜਾ ਹੋਣ ਲੱਗ ਜਾਂਦਾ। ਬਾਕੀ ਜ਼ੋਰ ਵਾਧੂ ਆ ਝੋਟੇ 'ਚ, ਜ਼ੋਰ ਦੀ ਕੋਈ ਪਰਵਾਹ ਨਹੀਂ ਹੈਗੀ। ਤੇ ਇੱਕ ਦਿਨ ਕੰਪਨੀ ਵਾਲੇ ਆਏ ਤੀ, ਉਹਨਾਂ ਸੌਫਟਵੇਅਰ ਚੇਂਜ ਕਰਿਆ, ਉਰੋਂ ਕੰਪਿਊਟਰ ਲਾ ਕੇ ਆ ਉਰੇ ਲੱਗਦਾ ਇਹਦਾ ਪਲੱਗ ਜਿਹਾ। ਤੇ ਇੱਕ ਬੱਤੀ ਆ ਰਹੀ ਸੀ ਚੈੱਕ ਇੰਜਣ ਦੀ। ਸੌਫਟਵੇਅਰ ਬਦਲੇ ਤੇ ਬਹੁਤ ਜ਼ਿਆਦਾ ਫਰਕ ਪੈ ਗਿਆ ਜ਼ੋਰ ਦਾ ਵੀ, ਤੇ ਥੋੜ੍ਹਾ ਜਿਹਾ ਤੇਲ ਵੀ ਘਟਾ ਗਿਆ। ਜਿਉਂ ਜਿਉਂ ਸੌਫਟਵੇਅਰ ਨਵੇਂ ਆਈ ਜਾਣੇ ਨੇ, ਟਰੈਕਟਰਾਂ 'ਚ ਸੋਧ ਹੋਈ ਜਾਣੀ ਆ ਸੀ ਆਰ ਡੀ ਆਈ 'ਚ। ਬਾਕੀ ਕੰਮ ਕੁੰਮ ਮੁੱਕੇ ਤੇ ਫਿਰ ਸਾਰੇ ਟਰੈਕਟਰ ਧੋਣੇ ਆ ਤੇ ਨਾਲ ਟਰਾਲੀਆਂ। ਦੇਖੋ ਕਿੰਨੀ ਉੱਚੀ ਢਾਂਗ ਕੱਢਤੀ, ਪੰਜਾਹ ਦੀ ਲਾਈ ਆ, ਰੱਸਾ ਪਾ ਕੇ ਜਾਊਗੀ, ਨਹੀਂ ਟੋਏ ਟੂਇਆਂ 'ਚ ਬੋਰੀ ਹਿੱਲ ਵੀ ਸਕਦੀ ਆ। ਤੇ ਨਾਲੇ ਪਿੰਡੋਂ ਰੱਸਾ ਲਿਆਉਂਦੇ ਆ, ਨਾਲੇ ਬੰਦਿਆਂ ਨੂੰ ਕੰਮ ਲਾਇਆ ਈਏ, ਤੇ ਮੱਕੀ ਮੁੱਕੀ ਭਰਾਈਏ, ਤੇ ਸਪਰੇਅ ਵੀ ਚੱਲ ਪਾਣੀ ਆ ਹੁਣ ਮੱਕੀ ਦੀ, ਸੁੰਡੀ ਯਾਰ ਕੱਖਾਂ ਦੀ, ਉਹ ਵੀ ਦੇਖ ਕੇ ਕਰਵਾਉਣੇ ਆ। ਚੱਲ ਚੱਲਦੀ ਜੀ ਪਟਾਈ ਚ ਸੋਨਾ ਬੰਨ ਦੀ, ਤੇ ਮਾਲ ਦੇਖਣ ਆਇਆ ਵੀ ਕਿੱਦਾਂ ਦਾ ਏ। ਤੇ ਆਲੂ ਦਾ ਸਾਈਜ਼ ਥੋੜ੍ਹਾ ਜਿਹਾ ਮੀਡੀਅਮ ਆ, ਬਾਹਲਾ ਓਵਰ ਸਾਈਜ਼ ਹੈ ਨਹੀਂ। ਤੇ ਬਾਕੀ ਦਾਣਿਆਂ 'ਚ ਬਥੇਰਾ ਬਹੁਤ ਜ਼ਿਆਦਾ ਏ। ਦੇਖੋ ਪਟਾਈ ਲਵਾਈ ਆ ਅੱਜ, ਰੇਟ ਵੀ ਦੱਸਦੇ ਆ ਤੁਹਾਨੂੰ ਕੀ ਚੱਲਦਾ ਆਲੂ ਦਾ, ਤੇ ਬਾਕੀ ਚ ਸੋਨਾ ਬੰਨ ਦਾ ਵੀ ਕੀ ਚੱਲਦਾ, ਡਾਇਮੰਡ ਦਾ, ਸਾਰੀ ਗੱਲਬਾਤ ਕਰਦੇ ਆ। ਬਾਕੀ ਦੇਖਦੇ ਆ, ਇਹ ਮਾਲ ਲਵਾਂਗੇ ਆਪਾਂ ਛਾਂਟੀ ਕਰਵਾ ਕੇ ਚਾਲੀ ਤੋਂ। ਜਿਹੜਾ ਮੰਨ ਲਓ ਉੱਪਰਲਾ ਰਾਸ਼ਨ ਹੋਊਗਾ ਉਹ ਲਹਿਦਾ ਹੋ ਜਾਊਗਾ ਤੇ ਬਰੀਕ ਮਾਲ ਲਹਿਦਾ ਹੋ ਜਾਊਗਾ। ਤੇ ਮਾਲ ਦੇਖ ਲਿਆ ਆਪਾਂ, ਫਿਰ ਦੱਸਦੇ ਆ ਰੇਟ ਰੂਟ ਬਾਰੇ, ਵੀਡੀਓ ਨਾਲ ਬਣੇ ਰਹੋ। ਬਾਕੀ ਚਿਪਸੋਨਾ ਬੰਨ ਦੀ ਐਤਕੀ ਬਿਜਾਈ ਵੀ ਬਹੁਤ ਜ਼ਿਆਦਾ ਘੱਟ ਹੋਈ ਆ, ਸਾਡੇ ਏਰੀਏ 'ਚ ਘੱਟੇ ਲੱਗਿਆ ਮਲੋਹ ਬੈਲਟ 'ਚ। ਬਾਕੀ ਕਰੋ ਚੈੱਕ, ਆਹ ਸਾਈਜ਼ ਆ, ਚੱਲ ਰਹੀ ਆ ਪਟਾਈ।
ਹਾਂ ਜੀ, ਚੱਲਦਾ ਜੀ ਮੱਕੀ ਨੂੰ ਪਾਣੀ। ਇਹ ਹੈਗੀ ਆ ਆਪਣੀ ਤੇਰਾਂ ਅਠਾਹਠ ਬੀਜ ਲਾਇਆ ਹੋਇਆ ਮੱਕੀ ਦਾ, ਤੇ ਭਰ ਰਿਹਾ ਮੁਲਾਜ਼ਮ। ਤੇ ਬਾਕੀ ਪਰਸੋਂ ਭਰ ਗਿਆ ਦੀ ਉਧਰਲਾ ਪਲਾਟ ਸਾਰਾ ਹੀ, ਤੇ ਅੱਜ ਨਿਬੜ ਜੂਗਾ ਕੰਮ ਆਹ ਮੋਟਰ ਤੇ ਮੱਕੀ ਭਰਨ ਦਾ। ਤੇ ਦੂਜੇ ਪਾਸੇ ਜਿੱਥੋਂ ਆਪਾਂ ਚਿਪਸੋਨਾ ਬੰਨ ਆਲੂ ਪੱਟਿਆ ਦੀ, ਉੱਥੇ ਲਾਉਣੇ ਆ ਮੱਕੀ ਨੂੰ ਪਹਿਲਾ ਪਾਣੀ। ਤੇ ਬਾਕੀ ਚਲਾਉਣੇ ਆ ਜਾ ਕੇ ਉੱਧਰ ਵੀ ਮੋਟਰ। ਕਰਦੇ ਬੰਦ ਬਸ ਬਾ, ਇੰਨਾ ਕੁ ਜਿਹਾ ਪਾਣੀ ਖੜ ਜਾਂਦਾ ਖਾਲੀਆਂ 'ਚ, ਜਦੇ ਬੰਦ ਕਰ ਦਿਆ ਕਰ। ਤੇ ਉਰੇ ਰਹਿ ਗਏ ਬਸ ਆਹ ਅੱਠ ਦਸ ਕੁ ਕਿਆਰੇ ਰਹਿ ਗਏ ਭਰਨ ਤੋਂ। ਤੇ ਫਿਰ ਪਾਣੀ ਲੱਗੇ ਤੋਂ ਬਾਅਦ ਫਿਰ ਸੁੰਡੀ ਯਾਰ ਕੱਖਾਂ ਦੀ ਸਪਰੇਅ ਕਰਾਉਨੇ ਆ। ਤੇ ਕਰੋ ਚੈੱਕ ਮੱਕੀ ਵੀ ਕਿਵੇਂ ਖੜੀ ਆ, ਦੇਖੋ ਐਨ ਪੂਰੀ ਵਧੀਆ ਖੜੀ ਆ। ਪਾਣੀ ਲੱਗਣ ਵਾਲੀ ਤੀ ਹੈਗੀ ਤੀ ਸੋਕੇ ਜੇ ਥੋੜੀ ਜੀ। ਤੇ ਆਪਣਾ ਗਰਾ ਵੀ ਚੱਕਿਆ ਗਿਆ ਸਟੈਨੇ ਆਲੂ ਦਾ। ਬਾਕੀ ਆਲੂ ਦੇ ਰੇਟ ਬਾਰੇ ਦੱਸਦੇ ਆ। ਆਲੂ ਦਾ ਰੇਟ ਹੈਗਾ ਬਾਰਾਂ ਰੁਪਏ ਤੋਂ ਲੈ ਕੇ ਸਾਢੇ ਤੇਰਾਂ ਰੁਪਏ ਤੱਕ ਆ, ਚਾਲੀ ਐਮ ਐਮ ਤੋਂ ਉੱਪਰਲਾ ਰਾਸਣ। ਤੇ ਚਿਪਸ ਸੋਨਾ ਬੰਨ ਦਾ ਹੈਗਾ ਇਹ ਤੇਰਾਂ ਰੁਪਏ ਤੱਕ, ਸਾਢੇ ਗਿਆਰਾਂ ਬਾਰਾਂ ਤੋਂ ਲੈ ਕੇ ਤੇਰਾਂ ਰੁਪਏ ਤੱਕ ਚਿਪਸ ਸੋਨੇ ਦਾ ਬਣਦਾ ਚੱਲਦਾ। ਡਾਇਮੰਡ ਦਾ ਵੀ ਇੱਥੇ ਗਿਆ ਰੇਟ। ਰੇਟ ਆਲੂ ਦਾ ਐਤਕੀ ਵਧੀਆ ਏ ਪੂਰਾ। ਚਲਾਤਾ ਜੀ ਆਪਾਂ ਮੱਕੀ ਨੂੰ ਪਾਣੀ ਮਾਜਰੀ ਵਾਲੀ ਮੋਟਰ ਤੇ, ਜਿਹੜੀ ਚਿਪਸ ਸੋਨਾ ਬੰਨ ਪੱਟ ਕੇ ਬੀਜੀ ਆਪਾਂ ਅਠਾਰਾਂ ਨੜਿਨਵੇਂ, ਤੇ ਚੱਲ ਰਿਹਾ ਏ। ਤੇ ਦੂਈ ਮੋਟਰ ਚੱਲ ਰਹੀ ਆ ਉਧਰ ਕਣਕ ਨੂੰ ਸਾਹਮਣੇ। ਕਣਕ ਦਾ ਵੀ ਲਾਸਟ ਪਾਣੀ ਆ। ਕਣਕ ਹੈਗੀ ਆਪਣੀ ਅੱਠ ਸੌ ਛੱਬੀ ਬੀਜ ਲਾਇਆ ਹੋਇਆ ਕਣਕ ਦਾ। ਤੇ ਭਰ ਜੂ ਰੇ ਦੋ ਦੋ ਤਿੰਨ ਦਿਨ ਚ ਭਰ ਜੂ ਸਾਰੀ ਮੱਕੀ। ਉਹ ਉਹ ਪਰਲੇ ਪਾਸੇ ਵਾਲਾ ਪਲਾਟ ਹਲੇ ਰਹਿੰਦਾ ਏ, ਅੱਜੇ ਸ਼ੁਰੂ ਕਰਿਆ ਏ। ਤੇ ਪਿੰਡ ਵਾਲੀ ਮੋਟਰ ਤੇ ਭਰ ਗਈ ਹੋਣੀ ਆ ਮੱਕੀ, ਉੱਧਰ ਆਪਣਾ ਮੁਲਾਜ਼ਮ ਲਾਇਆ ਉਹਦੀ ਭਰਨ। ਤੇ ਬਾਕੀ ਸਟੋਰ 'ਚ ਵੀ ਟਰਾਲੀ ਆਪਣੀ ਭਰ ਰਹੀ ਆ, ਉਹ ਵੀ ਲੈ ਕੇ ਚੱਲਦੇ ਆ ਸ਼ਾਮ ਨੂੰ। ਸਟੋਰ ਲਾਉਣਾ ਏ ਗ੍ਰੇਡਰ ਤੋਂ ਮਾਲ ਚੱਕ ਕੇ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਖੇਤੀਬਾੜੀ ਦੀ ਆਪਾਂ ਵੀਡੀਓ ਬਣਾਉਂਦੇ ਆ ਜ਼ਿਆਦਾ। ਖੜੀ ਆ ਜੀ ਆਪਣੀ ਅੱਠ ਸੌ ਛੱਬੀ ਕਣਕ, ਦੇਖੋ ਪੂਰੀ ਵਧੀਆ ਖੜੀ ਆ, ਕੋਈ ਬਿਮਾਰੀ ਨਹੀਂ ਹੈਗੀ। ਜਿਵੇਂ ਕਣਕਾਂ ਨੂੰ ਪੀਲੀ ਪੂੰਗੀ ਯਾਰ ਤੇਲਾ ਬਹੁਤ ਕਾਫੀ ਪਿਆ ਹੋਇਆ ਏ, ਤੇ ਆਪਣੇ ਲਈ ਕਣਕ ਐਨ ਪੂਰੀ ਵਧੀਆ ਖੜੀ ਆ। ਦੇਖੋ ਬੱਲੀ ਬੁੱਲੀ ਐਨ ਸਾਫ ਆ ਵਿੱਚੋਂ ਵੀ।
ਬਾਕੀ ਲਾਸਟ ਪਾਣੀ ਲਾ ਰਹੇ ਹਾਂ ਇਹਨੂੰ। ਕਿਆਰਾ ਭਰੇ ਤੇ ਅਗਲੇ ਕਿਆਰੇ 'ਚ ਨੂੰ ਪਾਣੀ ਕੱਢ ਦੇਣਾ। ਜਮਾਂ ਹੀ ਪਤਲਾ ਪਤਲਾ ਪਾਣੀ ਲਾਉਣਾ, ਜੇ ਭਰਮਾ ਪਾਣੀ ਲਾ ਦੇ ਤਾਂ ਫਿਰ ਦਾਣਾ ਥੋੜ੍ਹਾ ਜਿਹਾ ਮਾਜੂ ਪੈ ਜਾਂਦਾ ਏ, ਦਾਣਾ ਦੀ ਕੁਆਲਿਟੀ ਨਹੀਂ ਬਣਦੀ ਵਧੀਆ। ਪਹਿਲੀ ਵਾਰ ਲਾਇਆ ਆਪਾਂ ਇਹ ਅੱਠ ਸੌ ਛੱਬੀ ਬੀਜ। ਬਾਕੀ ਕਣਕ ਤਾਂ ਵਧੀਆ ਖੜੀ ਆ। ਇਹ 'ਚ ਆਪਾਂ ਇੱਕੇ ਥੈਲਾ ਪਾਇਆ ਕਿੱਲੇ ਦਾ ਯੂਰੀਆ। ਇਹ ਵੀ ਆਪਾਂ ਘਰ ਰੱਖਣੀ ਆ ਕਣਕ, ਬਾਹਲਾ ਤਾਂ ਨਹੀਂ ਪਾਇਆ ਹੈਗਾ ਯੂਰੀਆ ਯਾਰੀਆ, ਤੇ ਬਸ ਕੱਲਾ ਡਾਈ ਪਾਇਆ ਹੋਇਆ ਏ। ਇੱਕ ਸਪਰੇਅ ਕਰਤੀ ਦੀ ਬਸ ਆਪਾਂ ਨਸਾਰੇ ਤੋਂ ਪਹਿਲਾਂ ਜ਼ੀਰੋ ਬਵੰਜਾ ਚੌਂਤੀ ਦੀ। ਤਕਰੀਬਨ ਵਧੀਆ ਖੜੀ ਆ, ਕੋਈ ਬਿਮਾਰੀ ਨਹੀਂ ਹੈਗੀ। ਬਾਕੀ ਆਪਣੇ ਸਾਰਾ ਆਲੂ ਇਹ ਤੀ, ਇਹ ਵੀ ਦੋ ਕਿੱਲੇ ਆਪਾਂ ਤਾਂ ਲਾਏ ਸੀ, ਚੱਲ ਨਾਲੇ ਤਾਂ ਘਰੇ ਰੱਖੀ ਜਾਂਦੀ ਆ ਤੇ ਬਾਕੀ ਡੰਗਰ ਪਸ਼ੂਆਂ ਨੂੰ ਸਰ ਜਾਂਦਾ ਏ ਦਾਣੇ ਦੂਣੇ ਦਾ। ਪਾਣੀ ਪੈ ਰਿਹਾ ਏ। ਚੱਲਦੇ ਜੀ ਪਿੰਡ ਵਾਲੀ ਮੋਟਰ ਤੇ ਆਲੂ ਦੀ ਪਟਾਈ, ਤੇ ਆਪਣੇ ਖੇਤ 'ਚ ਚੱਲਦੀ ਆ। ਨੀਵੀਂ ਰੱਖ ਥੋੜੀ ਲਿਫਟ, ਨੀਵੀਂ ਰੱਖ ਤਾਂ ਹੀ ਮਿੱਟੀ ਚੜੂਗੀ ਥੋੜੀ ਜਿਹੀ ਮਸ਼ੀਨ ਤੇ, ਪਿੱਛੇ ਜਾਣਗੇ। ਉਹ ਛਿਲਕਾ ਲੈਂਦਾ ਤਾਂ ਹੀ ਆਲੂ ਦਾ। ਦੇਖੋ, ਕਰੋ ਆਲੂ ਦਾ ਝਾੜ ਚੈੱਕ, ਪੂਰਾ ਵਧੀਆ ਝਾੜ ਆਲੂ ਦਾ। ਤੇ ਇੱਧਰ ਕੱਲ ਕਰੀ ਦੀ ਪਟਾਈ, ਜਿਹੜੀਆਂ ਬੋਰੀਆਂ ਖੜੀਆਂ ਨੇ ਖੇਤ 'ਚ। ਬਾਕੀ ਲੇਬਰ ਲੱਗੀ ਆ ਰੋਟੀ ਖਾਣ, ਫੇਰ ਕਰਨਗੇ ਚਗਾਈ। ਨਾਲ ਲਾਈ ਹੋਈ ਨੇ ਬੁੜੀਆਂ। ਰੇਸ ਤੇ ਰੱਖ ਤਾਂ ਹੀ ਤਾਂ ਆਲੂ ਨਹੀਂ ਚੜਦਾ ਹੈਗਾ। ਅੱਠ ਸੌ ਚੁਰੰਜਾ ਨਾਲ ਪੱਟ ਰਹੇ ਆ।